ਕੇ ਨਹੀਂ ਗਏ, ਕੱਢ ਕੇ ਉੱਥੇ ਰੱਖ ਗਏ। ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਾ ਕੀ ਸੀ। ਆਹ ਦੇਖੋ।
ਆ ਚਾਂਦੀ ਦੇ ਗਲਾਸ ਹੈ।
ਮੇਰਾ ਭਾਈ ਮੈਡੀਕਲ ਸਟੋਰ ਫਾਰਮੇਸੀ ਰੇਲਵੇ ਰੋਡ ਤੇ, ਡਾਕਟਰ ਆਸਾਰਾਮ ਕੋਲ, ਡਾਕਟਰ ਨੂਰੀ ਥੋੜਾ ਨਾ।
ਇਕੱਲੇ ਹੁੰਦੇ ਤਾਂ ਸਾਡਾ ਜਾਨੀ ਨੁਕਸਾਨ ਹੋ ਸਕਦਾ।
ਜਾਨੀ ਨੁਕਸਾਨ ਹੋਣਾ ਸੀ।
ਸਾਨੂੰ ਹੁਣ ਵੀ ਖਤਰਾ ਹੈ, ਸਾਨੂੰ ਹੁਣ ਵੀ ਖਤਰਾ ਲਿਫਾਫੇ ਸੀ।
ਨਹੀਂ, ਪਰ ਹੁਣ ਜਿੱਦਾਂ ਦੋ ਬਜ਼ੁਰਗ ਇੱਥੇ ਰਹਿੰਦੇ ਆ।
ਐਸ ਅਲਮਾਰੀ ਦੇ ਵਿੱਚੋਂ ਸਾਰਾ ਕੁਝ ਕੱਢ ਕੇ ਕਰਾ ਕੇ ਐਸ ਅਲਮਾਰੀ।
ਬਿਜਲੀ ਲਿਆ ਮਾਈਕ ਦਾ ਬਾਹਰੋਂ ਸ਼ੁਰੂ ਕਰੋ।
ਕਮਰਾ ਇੱਧਰ ਵੀ ਫੋਲਾ ਫਾਲੀ ਕੀਤੀ ਉਹਨਾਂ ਨੇ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਤੁਸੀਂ ਮਤਲਬ 2-3 ਦਿਨ ਬਾਅਦ ਇੱਥੇ ਗੇੜਾ ਮਾਰ ਲੈਂਦੇ ਹੋ?
2-3 ਦਿਨ ਅਸੀਂ ਇੱਥੇ ਸਫਾਈਆਂ ਕਰਾਉਂਦੇ ਰਹੇ ਹਾਂ ਸ਼ੁੱਕਰਵਾਰ।
ਆਪਣੀ ਵੱਲੋਂ ਐਦਾਂ ਖਾਨੇ ਖੂਨੇ, ਅਲਮਾਰੀਆਂ ਦੇਖੋ ਜੀ। ਆਹ ਲੈਪਟਾਪ ਵੀ ਕੱਢ ਕੇ ਇੱਥੇ ਸਿੱਟ ਗਏ, ਪਰ ਲੈ ਕੇ ਨਹੀਂ ਗਏ ਲੈਪਟਾਪ। ਅਲਮਾਰੀ ਆ, ਕੱਪੜੇ ਕੁਪੜੇ ਦਾ ਖਿਲਰੇ ਪਏ ਸੀ ਅੱਜ, ਆਹ ਗਲਾਸ ਵਗੈਰਾ। ਆਪਣੀ ਵੱਲੋਂ ਹੋਰ ਵੀ ਛਾਣਬੀਣ ਕਰਨ ਦੀ ਕੋਸ਼ਿਸ਼ ਕੀਤੀ ਪਰ।
ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਅਜੀਤ ਕੁਮਾਰ ਲਡੋਈਆ।
ਕੀ ਘਟਨਾ ਹੋਈ ਹੈ ਇੱਥੇ ਜੀ?
ਬਸ ਅਸੀਂ ਹਫਤਾ ਹੋ ਗਿਆ ਇੱਥੇ ਆਏ ਆ, 2.5 ਸਾਲ।
ਬਾਹਰੋਂ ਆਏ ਜੀ?
ਬਾਹਰੋਂ ਆਏ, ਕਨੇਡਾ ਤੋਂ ਆਏ ਆ, 2.5 ਸਾਲ ਹੋ ਗਏ ਆ।
ਜੀ।
ਅਸੀਂ 2 ਦਿਨ ਸਫਾਈਆਂ ਇੱਥੇ ਕਰਾਉਂਦੇ ਰਹੇ ਆ, ਲੋਕ ਲਾ ਕੇ ਜਾਂਦੇ ਰਹੇ ਆ।
ਜੀ।
ਤੀਸਰੇ ਦਿਨ ਸਫਾਈ ਕਰਾਈ, 6 ਵਜੇ ਸਫਾਈ ਕਰਾ ਕੇ ਅਸੀਂ ਚਲੇ ਗਏ ਆ। ਸ਼ੁੱਕਰਵਾਰ ਰਾਤ ਨੂੰ ਇਹ ਘਟਨਾ ਹੋਈ ਆ। ਸ਼ਨੀਵਾਰ ਜਾਂ ਸਵੇਰੇ ਅਸੀਂ ਆਏ 12 ਵਜੇ ਸਫਾਈ ਕਰਾਉਣ, ਤਾਂ ਤਾਲੇ ਸਾਰੇ ਟੁੱਟੇ ਪਏ ਸੀ, ਅਲਮਾਰੀਆਂ ਸਾਰੀਆਂ ਤੋੜੀਆਂ ਪਈਆਂ ਸੀ।
ਕੀ ਸਮਾਨ ਕੀ ਕੀ ਚੋਰੀ ਹੋਇਆ ਜੀ ਇੱਥੋਂ?
ਸਮਾਨ ਬਸ ਦੋ ਚੂੜੀਆਂ ਸੀਗੀਆਂ, ਇੱਕ ਚੈਨ ਸੀਗੀ, 100 ਗ੍ਰਾਮ ਜੇਵਰ, ਬੱਚਿਆਂ ਦਾ ਜੇਵਰ ਸੀਗੇ, ਉਹ ਪਰਸ ਦੇ ਵਿੱਚ ਸੀ, ਉਹ ਲੈ ਗਏ ਆ।
ਸੋਨੇ ਦੀਆਂ?
ਚਾਂਦੀ।
ਇੱਕ ਸਿਲੰਡਰ।
ਅੱਛਾ ਜੀ।
Gas cylinder.
ਠੀਕ ਹੈ ਜੀ।
ਇਹ ਲੈ ਗਏ।
ਤੇ ਇੱਥੇ ਤੁਹਾਡੇ ਇੱਥੇ CCTV ਲੱਗਿਆ ਸੀ ਕੋਈ ਜੀ ਨੇੜੇ ਤੇੜੇ?
ਨਹੀਂ, CCTV ਕੈਮਰੇ ਨਹੀਂ ਲੱਗੇ ਹੋਏ।
ਦਰਖਾਸਤ ਵੀ ਦੇ ਦਿੱਤੀ ਪੁਲਿਸ ਦੇ ਵਿੱਚ?
ਦਰਖਾਸਤ ਦੇਤੀ, SHO ਸਾਹਿਬ ਸਿਟੀ Nawanshahr ਦੇਤੀ ਹੈ।
ਕੱਲ ਸ਼ਨੀਵਾਰ ਦੇ।
ਕੀ ਨੁਕਸਾਨ ਕਿੰਨੇ ਕੁ ਦਾ ਹੋ ਗਿਆ ਜੀ ਅੰਦਾਜ਼ਾ?
ਨੁਕਸਾਨ ਦੇਖ ਲਓ ਤੁਸੀਂ ਵੀ, ਤੁਸੀਂ ਦੇਖ ਲਓ ਵੀ ਇਸ ਹਿਸਾਬ ਨਾਲ 5.5 6 ਲੱਖ ਦਾ ਨੁਕਸਾਨ ਹੋ ਗਿਆ ਹੈ।
ਅੰਦਾਜ਼ਾ ਠੀਕ ਹੈ।
5.5 6 ਲੱਖ ਦਾ,
5.5-6 ਲੱਖ ਰੁਪਏ ਨੁਕਸਾਨ ਹੋ ਗਿਆ।
5.5 6 ਲੱਖ ਦਾ ਨੁਕਸਾਨ ਹੋ ਗਿਆ।
ਤੇ ਤੁਸੀਂ ਪੁਲਿਸ ਨੂੰ ਦਰਖਾਸਤ ਦਿੱਤੀ, ਪੁਲਿਸ ਨੇ ਕੀ ਕਿਹਾ ਤੁਹਾਨੂੰ ਜੀ?
SHO ਸਾਹਿਬ ਨੇ ਕਿਹਾ ਵੀ ਕਾਰਵਾਈ ਪੂਰੀ ਕਰਾਂਗੇ। ਉਹ ਆਣ ਕੇ ਚੈੱਕ ਕਰ ਗਏ ਆ, ਮੇਰੇ ਗੱਡੀ 'ਚ ਆਣ ਕੇ ਇੱਥੇ ਸਭ ਕੁਛ ਦੇਖ ਗਏ ਆ।
ਕੀ ਸਰ ਮੰਗ ਕੀ ਹੈ ਜੀ ਹੁਣ ਤੁਹਾਡੀ?
ਮੈਂ ਮੰਗ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਆ, ਸਾਡਾ ਨੁਕਸਾਨ ਜਿਹੜਾ ਉਹ ਮਿਲਣਾ ਚਾਹੀਦਾ ਆ। ਬੰਦੇ ਚੋਰ ਪਕੜਨੇ ਚਾਹੀਦੇ ਆ।
ਠੀਕ, ਠੀਕ ਹੈ ਜੀ।
ਹਾਂਜੀ।